ਅਸੀਂ ਗੁਰੂ ਸਾਹਿਬ ਦਾ ਬਚਨ ਪੜ੍ਹਦੇ ਹਾਂ, ਹਮ ਅੰਧਲੇ ਅੰਧ ਬਿਖੈ ਬਿਖਰਾਤੇ ਕਿਉ ਚਾਲੈ ਗੁਰ ਚਾਲੀ, ਸਤਿਗੁਰ ਦਇਆ ਕਰੇ ਸੁਖਦਾਤਾ ਹਮ ਲਾਵੈ ਆਪਨ ਪਾਲੀ। ਹੁਣ ਅਗਲੀ ਤੁਕ ਕੀ ਹੈ? ਅਗਲੀ ਸ਼ੰਕੇ ਨੂੰ ਮਾਰਦੀ ਹੈ ਤੁਕ, ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਜਾਂ ਸਤਿਗੁਰਾਂ ਨੇ ਸ਼ਬਦ ਵਰਤੇ ਕਿ ਸਲਾਮ ਜਵਾਬ ਆ ਸਹਿਸਾ ਜੇ, ਮੱਥਾ ਵੀ ਟੇਕਦਾ, ਅੱਗੋਂ ਸ਼ੱਕ ਕਰਕੇ ਜਵਾਬ ਵੀ ਦਿੰਦਾ। ਸਤਿਗੁਰੂ ਕਹਿੰਦੇ ਨੇ ਭਗਤੀ ਤੋਂ ਬਿਨਾਂ ਸ਼ੱਕ ਨਹੀਂ ਖਤਮ ਹੋ ਸਕਦਾ। ਗੁਰੂ ਤੇਗ ਬਹਾਦਰ ਜੀ ਕਹਿੰਦੇ ਸਲਾਮ ਜਵਾਬ ਦੋਵੇਂ ਕਰੈ ਮੁੰਡੋ ਕੁੱਥਾ ਜਾਏ, ਨਾਨਕ ਦੋਵੇਂ ਕੂੜੀਆਂ ਥਾਏ ਨਾ ਕਾਈ ਪਾਏ। ਭਗਤੀ ਜਿਹੜੀ ਉਹ ਅੰਦਰ ਦੇ ਸ਼ੰਕੇ ਮਸਲ ਕੇ ਰੱਖ ਦਿੰਦੀ ਹੈ। ਤੇ ਇਹ ਗੱਲ ਹੋਰ, ਦਿਨੇ ਜਿਹੜਾ ਫੁਰਨਾ ਪੈਦਾ ਹੋਵੇਗਾ, ਜਦੋਂ ਸਿਮਰਨ 'ਚ ਬੈਠਾਂਗੇ, ਸੱਚ ਇਹ ਉਸ ਫੁਰਨੇ ਦੀਆਂ ਜੜ੍ਹਾਂ ਸਿਮਰਨ 'ਚ ਉੱਠਿਆ ਹੋਇਆ ਫੁਰਨਾ ਪੱਟ ਕੇ ਜਾਏਗਾ। ਮਹਾਰਾਜ ਕਹਿੰਦੇ ਭਗਤੀ ਤੋਂ ਬਿਨਾਂ ਅੰਦਰ ਦੇ ਸ਼ੱਕ ਨਹੀਂ ਜਾਂਦੇ। ਤੇ ਬੰਦੇ ਦਾ ਸੁਭਾਅ ਹੈ, ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦਿੱਲੀ ਗਏ, ਰਾਜੇ ਜੈ ਸਿੰਘ ਜੀ ਤੇ gurdwara ਬੰਗਲਾ ਸਾਹਿਬ ਆਪਾਂ ਜਾਂਦੇ ਹਾਂ ਜੀ। ਉਂਝ ਗੁਰੂ ਹਰਕ੍ਰਿਸ਼ਨ ਸਾਹਿਬ ਕੀਰਤਪੁਰ ਸਾਹਿਬ ਤੋਂ ਲੈ ਕੇ ਦਿੱਲੀ ਦੀ ਧਰਤੀ ਤੱਕ ਜਿੰਨੇ ਵੀ ਟੱਕਰੇ ਸਾਰੇ ਸ਼ੰਕੇ ਵਾਲੇ ਮਿਲੇ ਜ਼ਿਆਦਾ। ਇਹ ਹੀ ਨਹੀਂ ਸ਼ੰਕਾ ਨਿਕਲਿਆ ਵੀ ਇਹ ਬੱਚਾ ਗੁਰੂ ਹੈ। ਜਦੋਂ ਹਜ਼ੂਰ ਅਜੇ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ ਤੇ ਹੱਥ ਹੀ ਸਤਿਗੁਰੂ ਛੜੀ ਰੱਖਦੇ ਸਨ ਸੋਟੀ, ਪਾਲਕੀ ਚ ਲੰਘੇ ਤੇ ਅੱਗੇ ਕੋਹੜੀ ਬ੍ਰਾਹਮਣ ਸੱਟ ਦਿੱਤਾ ਉੱਚੀ ਜ਼ਾਤ ਵਾਲਿਆਂ ਨੇ ਵੀ ਇਹ ਬੱਚਾ ਹੈ। ਈਰਖਾ ਤੋਂ ਤੋਂ ਕਰਦੇ ਸਨ ਸਨਾਤਨੀ ਵੀ ਗੁਰੂ ਘਰ ਤਾਂ ਕੋਹੜੀਆਂ ਨੂੰ ਠੀਕ ਕਰਦਾ ਰਿਹਾ, ਗੁਰੂ ਅਮਰਦਾਸ ਗੁਰੂ ਨਾਨਕ ਸਾਹਿਬ ਠੀਕ ਕੀਤਾ। ਉਹ ਮਹਾਰਾਜ ਜੀ ਜਦੋਂ ਪਾਲਕੀ ਚ ਲੰਘੇ ਉਹ ਕੁਰਲਾਇਆ। ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਨੇ ਪਰਦਾ ਪਰਾਂ ਕਰਕੇ ਪਾਲਕੀ ਰੁਕਵਾ ਲਈ, ਪਰਦਾ ਪਰਾਂ ਕੀਤਾ। ਉਹ ਕੋਲ ਆ ਗਿਆ, ਕਹਿੰਦੇ ਕਿਵੇਂ ਆਇਆ? ਕਹਿੰਦਾ ਤੁਸੀਂ ਗੁਰੂ ਨਾਨਕ ਸਾਹਿਬ ਦੀ ਜੋਤ ਦੇ ਮਾਲਕ ਹੋ, ਉਹਨਾਂ ਕੋਹੜੀ ਠੀਕ ਕੀਤੇ, ਮੇਰਾ ਰੋਗ ਨਿਵਰਤ ਕਰੋ। ਮਹਾਰਾਜ ਹੱਸ ਪਏ, ਕਹਿਣ ਲੱਗੇ ਜਿਨ੍ਹਾਂ ਤੈਨੂੰ ਭੇਜਿਆ ਉਹ ਨੀਅਤ ਦੇ ਸਾਫ਼ ਨਹੀਂ, ਪਰ ਤੈਨੂੰ ਰੋਗ ਲੱਗਿਆ, ਤੇਰੀ ਨੀਅਤ ਸਾਫ਼ ਹੈ, ਕਰਤਾਰ ਦਾ ਸਿਮਰਨ ਕਰ, ਆ ਲੈ ਸਾਡਾ ਰੁਮਾਲ ਲੈ ਲੈ, ਜ਼ਖਮਾਂ ਨੂੰ ਇਹਦੇ ਨਾਲ ਪੂੰਝਿਆ ਕਰ, ਸੱਚੀ ਮੁੱਚੀ ਰੋਗ ਹੋ ਗਿਆ। ਪਰ ਸ਼ੰਕਾ ਤੇ ਕਿਸੇ ਕੀਤਾ ਨਾ। ਪੰਜੋਖਰੇ ਆਏ, ਜਿੱਥੇ gurdwara ਪੰਜੋਖਰਾ ਸਾਹਿਬ ਹੈ, ਉੱਥੇ ਵੀ ਸ਼ੱਕ ਬਣ ਗਿਆ। ਸਾਰੇ ਪੜ੍ਹਦੇ ਆ ਨਾ ਆਪਾਂ, ਮੈਂ ਸਾਕੀ ਡਿਟੇਲ 'ਚ ਨਹੀਂ ਜਾਣਾ। ਲਾਲ ਚੰਦ ਨੇ ਇਹ ਹੀ ਸ਼ੱਕ ਸਹਿਸਾ ਪੈਦਾ ਕੀਤਾ ਕਿ ਸਿੱਖ ਬੱਚੇ ਨੂੰ ਮੱਥਾ ਟੇਕ ਰਿਹਾ, ਇਹ ਸੱਤ ਸਾਲ ਦੀ ਉਮਰ ਹੈ, ਇਹ ਇਹ ਗੁਰੂ ਹੋ ਸਕਦਾ, ਇਹ ਬਜ਼ੁਰਗ ਹੈ, ਵੱਡੇ ਵੱਡੇ ਬਜ਼ੁਰਗ ਮੱਥਾ ਟੇਕ ਰਿਹਾ। ਉੱਥੇ ਉਹਨੇ ਫਿਰ ਕਿਹਾ ਕਿ ਨਾਮ ਹਰਿ ਕ੍ਰਿਸ਼ਨ ਹੈ, ਕ੍ਰਿਸ਼ਨ ਦੀ ਗੀਤਾ ਦੀ ਅਰਥ ਕਰ ਦਿਓ। ਸਤਿਗੁਰਾਂ ਨੇ ਕਿਹਾ ਤੂੰ ਲੈ ਆ ਕਿਸੇ ਬੰਦੇ ਨੂੰ। ਸੱਚ ਹੈ ਭਾਈ ਛੱਜੂ ਜਿਹਦੇ ਸਿਰ ਤੇ ਬਖਸ਼ਿਸ਼ ਦੀ ਛੜੀ ਰੱਖ ਕੇ ਅਰਥ ਕਰਾਏ।
ਅਗਲੀ ਗੱਲ ਜਿਹੜੀ ਮੈਂ ਕਹਿਣ ਲੱਗਾ, ਜਿੱਥੇ ਮਹਾਰਾਜ ਨੇ ਦਿੱਲੀ ਜਦੋਂ ਗਏ, ਮੈਂ ਤਾਂ ਇਹ ਉਦਾਹਰਨ ਲੈ ਲਈ ਵੀ ਸਹਿਸੇ ਬੜੇ ਉੱਠਦੇ ਨੇ। ਕਈ ਵਾਰੀ ਬੰਦਾ ਸਿਮਰਨ ਕਰਦਿਆਂ ਕਰਦਿਆਂ ਵੀ ਕਹਿੰਦਾ ਹੈ ਵੀ ਜਿਹਦਾ ਕਰਨੇ ਪਏ ਉਹ ਹੈ ਵੀ ਇਹ ਕਿ ਨਹੀਂ, ਇੰਨੀ ਬਾਣੀ ਪੜ੍ਹਨੇ ਕੁਝ ਬਣੇਗਾ ਵੀ ਕਿ ਨਹੀਂ। ਸਹਿਸੇ ਹੀ ਹੈ ਨਾ, ਸ਼ੱਕ ਹੈ। ਜਦੋਂ ਉੱਥੇ ਗਏ ਤੇ ਰਾਣੀ ਨੂੰ ਪਤਾ ਲੱਗਾ ਜੈ ਸਿੰਘ ਦੇ ਘਰੋਂ, ਉਹਨੇ ਪਤਾ ਕੀਤਾ। ਜਦੋਂ ਪਤਾ ਲੱਗਾ ਵੀ ਬਾਲ ਉਮਰ ਕਹੇ, ਬਾਲ ਗੁਰੂ ਕਹਿਣ, ਬਾਲਾ ਪ੍ਰੀਤਮ ਸ਼ਬਦ ਵਰਤਿਆ, ਉਹਦੇ ਮਨ 'ਚ ਪਹਿਲਾ ਸ਼ੰਕਾ ਉੱਠਿਆ ਵੀ ਇਹ ਬੱਚਾ ਗੁਰੂ ਹੋ ਸਕਦਾ, ਸ਼ੱਕ ਕਰ ਲਿਆ। ਤੇ ਫਿਰ ਅਗਲੀ ਮੱਤ ਤੇ ਪੜਦਾ ਇਹ ਪੈ ਗਿਆ, ਸ਼ੱਕ ਕਰ ਲਿਆ। ਸ਼ੱਕ ਕਰਨ ਤੋਂ ਬਾਅਦ ਪ੍ਰੀਖਿਆ ਲੈਣ ਦਾ ਮਨ ਬਣਾ ਲਿਆ ਵੀ ਹੈ ਵੀ ਇਹ ਗੁਰੂ। ਉਹਨੇ ਜੀ ਕੱਪੜੇ ਜਿਹੜੇ ਨੇ ਗੋਲੀਆਂ ਵਾਲੇ ਪਾ ਲਏ, ਜਿਹੜੀਆਂ ਨੌਕਰਾਣੀਆਂ ਸਨ, ਤੇ ਨੌਕਰਾਣੀਆਂ ਨੂੰ ਕੱਪੜੇ ਪਟਰਾਣੀ ਵਾਲੇ ਪਵਾ ਦਿੱਤੇ, ਆਪਣੇ ਕੱਪੜੇ ਕੀਮਤੀ ਗੋਲੀਆਂ ਨੂੰ ਪਵਾ ਦਿੱਤੇ, ਆਪ ਗੋਲੀਆਂ ਵਾਲੇ ਪਾ ਕੇ ਪਿੱਛੇ ਬਹਿ ਗਈ ਬੀਬੀਆਂ 'ਚ। ਮਹਾਰਾਜ ਸੱਚੇ ਪਾਤਸ਼ਾਹ ਆਏ, ਇੱਕ ਇੱਕ ਦੀ ਛੜੀ ਸਿਰ ਤੇ ਛੜੀ ਰੱਖ ਕੇ, ਤੂੰ ਵੀ ਰਾਣੀ ਨਹੀਂ, ਤੂੰ ਵੀ ਰਾਣੀ ਨਹੀਂ, ਤੂੰ ਵੀ ਨਹੀਂ। ਜਿੱਥੇ ਪਟਰਾਣੀ ਬੈਠੀ ਸੀ ਉਹਦੀ ਗੋਦੀ ਜਾ ਕੇ ਬੈਠ ਗਏ। ਸ਼ਬਦ ਕਹੇ ਕਿ ਰੱਬ ਨੇ ਪੂਰਬਲੇ ਭਾਗਾਂ ਕਰਕੇ ਰਾਜ ਭਾਗ ਦਿੱਤਾ, ਤੈਨੂੰ ਗੋਲੀ ਬਣਨ ਦਾ ਸ਼ੌਂਕ ਹੈ? ਨਾਲ ਕਿਹਾ ਗੁਰੂ ਦੀ ਪ੍ਰੀਖਿਆ ਲਓਗੇ, ਗੁਰੂ ਨੇ ਨਿਕਲ ਜਾਣਾ ਹੈ, ਜੇ ਤੁਹਾਡੀ ਪ੍ਰੀਖਿਆ ਲੈ ਲਈ ਫਿਰ ਤੁਹਾਡਾ ਕੀ ਬਣੇਗਾ?